Hello guys, welcome to my vlog. ਅੱਜ ਤੁਹਾਨੂੰ ਆਪਣੇ ਨਵੇਂ vlog ਇੱਕ ਨਵੀਂ ਚੀਜ਼ ਦਿਖਾਉਂਦੇ ਆ। ਇਹ ਹੈਗਾ U S A. U S A ਦੇ ਵਿੱਚ ਕੀ ਹੁੰਦਾ ਵਾ ਕਿ ਜਦੋਂ ਤੁਹਾਡੇ ਘਰ 'ਚ ਵੇਸਟੇਜ ਸਮਾਨ ਹੁੰਦਾ ਵਾ, ਉਹ ਸਾਰਾ ਬਾਹਰ ਰੱਖਿਆ ਜਾਂਦਾ ਵਾ, ਕਿਉਂਕਿ ਇੱਥੇ ਕੋਈ ਕੁਆੜੀਏ ਤਾਂ ਹੁੰਦੇ ਨਹੀਂ ਇੰਡੀਆ ਦੀ ਤਰ੍ਹਾਂ, ਤੇ ਇੱਥੋਂ ਸਾਰਾ ਸਮਾਨ ਬਾਹਰ ਰੱਖ ਦਿੱਤਾ ਜਾਂਦਾ ਜੋ ਸਾਨੂੰ ਘਰ ਦੇ ਵਿੱਚ ਨਹੀਂ ਚਾਹੀਦਾ। ਇੱਥੇ ਕੀ ਆ, ਆਲੇ ਦੁਆਲੇ ਸਮਾਨ ਰੱਖ ਦਿੱਤਾ ਜਾਂਦਾ ਗਲੀਆਂ ਦੇ ਬਾਹਰ ਸੈਚਰਡੇ ਔਰ ਫਰਾਈਡੇ ਨੂੰ, ਤੇ ਮੰਡੇ ਗੌਰਮੈਂਟ ਦੀ ਗੱਡੀ ਆਉਂਦੀ ਆ ਤੇ ਉਹਦੇ ਵਿੱਚ ਸਾਰਾ ਸਮਾਨ ਚੱਕ ਕੇ ਲੈ ਜਾਂਦੀ ਆ। ਆਹ ਦੇਖੋ ਕਿੰਨਾ ਲੋਕਾਂ ਨੇ ਸਮਾਨ ਬਾਹਰ ਰੱਖਿਆ ਹੋਇਆ ਵਾ, ਬਹੁਤ ਸਾਰਾ ਸਮਾਨ ਸੀਗਾ ਇੱਥੇ। ਮੈਂ ਸੋਚ ਰਿਹਾ ਸੀ ਜੇ ਇਹ ਇੰਡੀਆ ਹੁੰਦਾ ਤਾਂ ਲੋਕਾਂ ਨੇ ਤਾਂ ਉੱਦਾਂ ਹੀ ਚੱਕ ਕੇ ਲੈ ਜਾਣਾ ਸੀਗਾ, ਕੁਆੜੀਏ ਨੇ ਤਾਂ ਛੱਡਣਾ ਹੀ ਕੁਛ ਨਹੀਂ ਸੀਗਾ। ਆਹ ਦੇਖੋ ਝੂਲੇ, ਚੇਅਰਸ, ਕੁਰਸੀਆਂ, ਫਰਿੱਜ ਵਗੈਰਾ, ਮਾਈਕਰੋ। ਆਹ ਦੇਖੋ ਨਵੀਆਂ ਹੀ ਫਰਿੱਜਾਂ ਇੱਥੇ ਪਈਆਂ ਹੋਈਆਂ ਵਾ। ਮੇਬੀ ਸ਼ਾਇਦ ਇਹਨਾਂ 'ਚ ਕੋਈ ਪ੍ਰੋਬਲਮ ਹੋਵੇ, ਬਟ ਲੋਕਾਂ ਨੇ ਇੱਦਾਂ ਹੀ ਵੱਡੀਆਂ ਵੱਡੀਆਂ ਫਰਿੱਜਾਂ ਬਾਹਰ ਰੱਖ ਦਿੰਦੇ ਆ। ਤੇ ਜੇ ਇੰਡੀਆ ਹੁੰਦਾ ਤਾਂ ਇਹ ਲੋਕਾਂ ਨੇ ਛੱਡਣੀਆਂ ਨਹੀਂ ਸੀ, ਇੱਦਾਂ ਹੀ ਚੱਕ ਕੇ ਲੈ ਜਾਣੀਆਂ ਸੀਗੀਆਂ। I hope video ਤੁਹਾਨੂੰ ਪਸੰਦ ਆਊਗੀ ਤੇ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਲਾਸਟ ਦੇ ਵਿੱਚ ਵੀ ਦਿਖਾਵਾਂਗੇ ਕਿ ਗੱਡੀ ਕਿੱਦਾਂ ਆਉਂਦੀ ਹੈ, ਸਮਾਨ ਚੱਕ ਕੇ ਜਾਂਦੀ ਹੈ। ਆਹ ਦੇਖੋ ਸੋਫੇ ਵੀ ਇੱਥੇ ਪਏ ਹੋਏ ਆ ਬਿਲਕੁਲ ਨਵੇਂ, ਕਿਉਂਕਿ ਲੋਕੀ ਜਦੋਂ ਨਵੀਂ ਕੋਈ ਚੀਜ਼ ਲੈ ਲੈਂਦੇ ਤਾਂ ਪੁਰਾਣੀਆਂ ਚੀਜ਼ ਇੱਦਾਂ ਇਕੱਠੀਆਂ ਕਰ ਲੈਂਦੇ ਆ ਤੇ ਬਾਹਰ ਰੱਖਦੇ ਰਹਿੰਦੇ ਆ। ਆਹ ਦੇਖੋ ਟਰੱਕ ਲੱਗਾ ਹੋਇਆ, ਟਰੱਕ ਆ ਗਿਆ। ਇਹ ਕ੍ਰੇਨ ਦੇ ਨਾਲ ਇਹਨਾਂ ਨੇ ਸਾਰਾ ਸਮਾਨ ਚੱਕ ਲੈਣਾ ਵਾ। ਚੱਕ ਕੇ ਇਹ ਜਿਹੜਾ ਟਰੱਕ ਖੜਾ ਸੀ ਇਹਦੇ ਵਿੱਚ ਲਿਆ ਕੇ ਤੇ ਇਹਨਾਂ ਨੇ ਇਹ ਸਾਰਾ ਇਕੱਠਾ ਕਰ ਲੈਣਾ ਟਰੱਕ ਦੇ ਵਿੱਚ, ਫਿਰ ਇਹਨੂੰ ਲੈ ਜਾਣਗੇ, ਕ੍ਰਸ਼ ਕਰੂਗੇ। ਆਹ ਦੇਖੋ ਕਿੰਨੀ ਸਪੀਡ ਨਾਲ ਕ੍ਰੇਨ ਆ ਰਹੀ ਹੈ। ਇਹਨਾਂ ਨੇ ਸਾਰਾ ਸਮਾਨ ਜਿੰਨਾ ਸੋਫਾ ਕੀ, ਜੋ ਲੱਕੜ ਦਾ ਜੋ ਸਮਾਨ ਜੋ ਵੀ ਬਾਹਰ ਰੱਖਿਆ ਹੋਇਆ, ਸਾਰਾ ਚੱਕ ਕੇ ਇਹਨਾਂ ਨੇ ਟਰੱਕ ਦੇ ਵਿੱਚ ਰੱਖ ਲੈਣਾ ਹੈਗਾ ਤੇ ਇਹਨਾਂ ਨੇ ਲੈ ਜਾਣਾ। I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। Thank you so much for watching my video. Thank you so much.